100 ਰੁਪਏ ਕਿਲੋ, 80 ਰੁਪਏ ਕਿਲੋ, 100 ਰੁਪਏ ਕਿਲੋ, 100 ਰੁਪਏ ਕਿਲੋ ਕੱਦੂ। ਆਏ ਕੱਦੂ ਕਿੰਨੇ ਰੁਪਏ ਕਿਲੋ ਆ ਬਈ?
100 ਰੁਪਏ।
100 ਰੁਪਏ ਕਿਲੋ ਕੱਦੂ। ਮਰ ਗਏ ਓਏ, ਕੀ ਖਾਵਾਂਗੇ? ਝੋਲਾ ਐਡਾ ਵੱਡਾ ਕੱਦੂ।
ਝੋਲੇ ਦਾ ਬਾਈ ਚੱਪ ਆ ਗਿਆ।
ਪੁਦੀਨਾ ਕਿਵੇਂ ਆ? 20 ਰੁਪਏ ਗੁੱਟੀ ਫੜਾਈ। ਬਾਕੀ ਕੁਛ ਬਚਾ ਨਾ, ਮਹਿੰਗਾਈ ਮਾਰ ਗਈ। ਮੈਂ ਇੰਨਾ ਮਹਿੰਗਾ, ਹਾਏ ਹਾਏ, ਕੀ ਲਊਗਾ? ਝੋਲਾ ਐਡਾ ਵੱਡਾ ਗਾ, ਪੁਦੀਨੇ ਦੀ ਆ ਗਈ। ਕੀ ਕਰੀਏ, ਮਹਿੰਗਾਈ ਮਾਰ ਗਈ ਭਾਈ, ਮਹਿੰਗਾਈ ਮਾਰ ਗਈ। ਘੱਟ ਲਾ ਲਾ ਯਾਰ, 10 ਦੀ ਲਾ ਲਾ। ਲੱਗਦੀ ਨਹੀਂ ਬਾਈ, 10 ਦੀ ਵੀ ਨਹੀਂ ਲੱਗਦੀ, 20 ਰੁਪਈਆਂ ਦੀ ਹੈਗੀ ਪੁਦੀਨਾ। ਕੀ ਚਟਨੀ ਬਣਾਵਾਂਗੇ, ਕੀ ਘੋਲ ਕੇ ਪਿਲਾਵਾਂਗੇ? ਹਾਏ ਮਰ ਗਏ ਗਰਮੀ, ਹਾਏ ਮਰ ਗਏ ਮਹਿੰਗਾਈ। ਬਾਕੀ ਕੁਝ ਬਚਾ ਨਾ, ਮਹਿੰਗਾਈ ਮਾਰ ਗਈ, ਮਹਿੰਗਾਈ ਮਾਰ ਗਈ, ਮਹਿੰਗਾਈ ਨੇ ਮਾਰਤਾ ਬਈ। ਆਏ ਕੱਦੂ ਲੈਨੇ ਆ। ਕੱਦੂ ਕਿਵੇਂ ਵੀਰੇ?
60 ਰੁਪਏ ਕਿਲੋ।
ਹੈ ਨਾ ਮਹਿੰਗਾ? ਬਾਕੀ ਕੁਛ ਬਚਾ ਨਾ, ਮਹਿੰਗਾਈ ਮਾਰ ਗਈ, ਮਹਿੰਗਾਈ ਮਾਰ ਗਈ। ਕੱਦੂ ਆ ਕਿਵੇਂ ਹੈਗਾ?
ਕੱਦੂ ਕਿੰਨਾ ਮਹਿੰਗਾ
ਸ਼ਿਮਲਾ ਮਿਰਚ ਬਾਈ, ਸਾਰਾ ਕੁਝ ਹੀ ਮਹਿੰਗਾ ਹੈਗਾ, ਅੱਗ ਲੱਗੀ ਪਈ ਆ ਵੀਰੇ, ਮਹਿੰਗਾਈ ਮਾਰ ਗਈ। ਇਹ ਤੋਰੀ ਹੈਗੀ। ਹੈਲੋ ਬਾਈ, ਅੰਬ ਕਿਵੇਂ ਹੈ?
120 ਰੁਪਏ ਕਿਲੋ।
ਹੈ?
120।
120 ਰੁਪਏ ਕਿਲੋ।
ਊ
ਝੋਲਾ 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 ਐਡਾ ਵੱਡਾ ਗਾ ਯਾਰ, ਇਹ ਵੀ ਰੇਟ ਬਹੁਤ ਮਹਿੰਗਾ ਗਾ। ਮਾਂ ਨਾ ਬਾਈ, ਲੈਣਾ ਨਹੀਂ ਹੈਗਾ, ਰਹਿਣ ਦੇ ਵੀਰੇ ਬਸ। ਚੱਲ ਬਾਈ।
ਬਸ ਅਸੀਂ ਸਬਜ਼ੀ ਇਕੱਠੀ ਕਰ।
ਆ ਮਾਤਾ, ਸਬਜ਼ੀ ਬਹੁਤ ਮਹਿੰਗੀ ਹੋ ਰਹੀ ਆ ਮਾਤਾ, ਕੀ ਕਰੀਏ ਬਾਈ? ਮਿਰਚ ਕਿਵੇਂ ਵੀਰੇ? 20 ਰੁਪਏ। ਹਾਏ ਯਾਰ, ਪਾਈਆ ਬਹੁਤ ਮਹਿੰਗੀ ਆ ਬਾਈ, ਇਹ ਵੀ ਨਹੀਂ ਲੈਣੀ ਵੀਰੇ। ਬਾਈ ਸੰਗਰੂਰ ਦੇ ਵਿੱਚ ਸਬਜ਼ੀ ਮੰਡੀ ਚ ਆਏ ਤੀਗੇ, ਸਰਕਾਰ ਕਹਿੰਦੀ ਹੈ ਝੋਲਾ ਲੈ ਕੇ ਆਓ। ਠੀਕ ਆ, ਝੋਲਾ ਤਾਂ ਲਿਆਉਣੇ ਆਗੇ, ਪਰ ਝੋਲੇ 'ਚ ਪਾਉਣ ਵਾਸਤੇ ਸਬਜ਼ੀ ਵੀ ਤਾਂ ਹੋਵੇ। ਇੰਨੀ ਮਹਿੰਗਾਈ ਹੋ ਰਹੀ ਆ, ਸਾਰੀ ਸਬਜ਼ੀਆਂ ਨੂੰ ਅੱਗ ਲੱਗੀ ਪਈ ਹੈਗੀ, ਗਰੀਬ ਲੋਕ ਕਿੱਥੇ ਜਾਣਗੇ? ਆਹ ਦੇਖੋ, ਸਾਡੇ ਵਰਗੇ ਗਰੀਬ ਲੋਕ ਤਾਂ, ਮੈਂ ਤਾਂ ਸ਼ੋਅ ਵਾਸਤੇ ਸਬਜ਼ੀਆਂ ਗਲ 'ਚ ਪਾਈਆਂ ਨੇ, ਪਰ ਘਰੇ ਲਿਜਾਣ ਵਾਸਤੇ, ਝੋਲੇ 'ਚ ਪਾਉਣ ਵਾਸਤੇ ਸਬਜ਼ੀ ਨਹੀਂ ਹੈਗੀ ਸਾਡੇ ਲਵੇ। ਤਾਂ ਸਬਜ਼ੀਆਂ ਰਹਿ ਗਈਆਂ ਆਹ ਖੀਰਾ, ਕੱਦੂ, ਟਮਾਟੇ, ਬੈਂਗਣ ਰਹਿ ਗਿਆ ਬਸ, ਹੋਰ ਕੁਝ ਨਹੀਂ ਬਚਿਆ ਭਾਈ ਓਏ। ਸਾਰਾ ਕੁਝ ਹੀ ਇੰਨਾ ਮਹਿੰਗਾ ਹੈਗਾ, ਅਸੀਂ ਨਹੀਂ ਲਿਜਾ ਸਕਦੇ। ਬਾਈ ਕਿੰਨੇ ਰੁਪਏ ਕਿਲੋ ਆ? 80 ਰੁਪਏ ਕਿਲੋ। ਬਾਕੀ ਕੁਛ ਬਚਾ ਨਾ, ਮਹਿੰਗਾਈ ਮਾਰ ਗਈ, ਮਹਿੰਗਾਈ ਮਾਰ ਗਈ। ਬਾਕੀ ਕੁਛ ਬਚਾ ਨਾ, ਮਹਿੰਗਾਈ ਮਾਰ ਗਈ, ਮਹਿੰਗਾਈ ਮਾਰ ਗਈ। ਅਸੀਂ ਗਰੀਬ ਮਹਾਰਾਜੇ ਆਂਗੇ, ਸਾਡੇ ਲਵੇ ਸਬਜ਼ੀ ਗਲ 'ਚ ਹਾਰ ਬਣਾ ਕੇ ਪਾਉਣ ਲਈ ਤਾਂ ਹੈਗਾ, ਪਰ ਖਾਣ ਲਈ ਨਹੀਂ ਹੈਗੀ ਜੀ। ਠੀਕ ਹੈ ਜੀ, ਇਸ ਕਰਕੇ ਕਹਿਣੇਗੇ ਜਿਵੇਂ ਹੁਣ ਪਿਆਜ਼ ਹੋ ਗਿਆ, ਕਰੇਲੇ ਹੋ ਗਏ, ਟਿੰਡੋ ਹੋ ਗਈ, ਆਹ ਹੋ ਗਿਆ ਕੱਦੂ ਹੋ ਗਿਆ, ਕੱਦੂ 100 ਰੁਪਏ ਹੋ ਗਿਆ। ਸ਼ਿਮਲਾ ਮਿਰਚ ਮਹਿੰਗੀ ਹੋਈ ਪਈ ਆ, ਜਿਹੜੀ ਮਰਜ਼ੀ ਸਬਜ਼ੀ ਲੈ ਲਓ, ਅੱਗ ਲੱਗੀ ਪਈ ਹੈਗੀ। ਹੁਣ ਜਿਹੜਾ ਦਿਹਾੜੀਦਾਰ ਬੰਦਾ, ਜਿਹੜਾ ਗਰੀਬ ਬੰਦਾ ਗਾ, ਜਿਹੜੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਨਾਲ ਕੰਮ ਕਰਕੇ ਜਿਹੜਾ 100 ਕੁ ਰੁਪਈਏ ਦਾ ਸਬਜ਼ੀ, 50 ਰੁਪਏ ਦੀ ਸਬਜ਼ੀ ਲੈ ਕੇ ਜਾਂਦੇ ਸੀ, ਉਹ ਅੱਜ ਕੀ ਕਰਨਗੇ? ਅੱਧਾ ਕਿਲੋ ਪਾਈ ਵਾਲਾ ਤੇ ਆ ਗਿਆ, ਜਿਹੜਾ ਕਿਲੋ ਲੈ ਕੇ ਜਾਂਦਾ ਸੀ ਉਹ ਅੱਧਾ ਕਿਲੋ ਤੇ ਆ ਗਿਆ। ਹੁਣ ਘਰ ਦੇ ਵਿੱਚ ਇਹ ਹੈਗਾ, ਮੈਂ ਵੀ ਸਬਜ਼ੀ ਲੈਣ ਆਇਆ ਸੀ, ਆ ਝੋਲਾ ਲੈ ਕੇ ਆਇਆ ਸੀ, ਮੈਂ ਝੋਲੀ ਲੈ ਕੇ ਆਉਣਾ ਹੁੰਦਾ ਗਾ ਜੀ, ਝੋਲਾ ਲੈ ਕੇ ਆਉਣਾ ਹੁੰਦਾ ਸਬਜ਼ੀ ਵਾਸਤੇ। ਆ ਤੋਂ ਮਹੀਨਾ ਪਹਿਲਾਂ ਅੱਧਾ ਝੋਲਾ ਲੈ ਜਾਂਦਾ ਸੀਗਾ, ਹੁਣ ਤਾਂ ਮੇਰੇ ਲਈ ਇਹ ਹਾਲ ਹੋ ਗਿਆ ਜੀ, ਮੈਂ ਇੱਕ ਇੱਕ ਚੀਜ਼ ਲੈ ਕੇ ਹਾਰ ਬਣਾ ਕੇ ਗਲ 'ਚ ਪਾ ਲਿਆ, ਇਹੀ ਜਾ ਕੇ ਮੈਂ ਰਸੋਈ 'ਚ ਟੰਗ ਦੂੰਗਾ, ਘਰ ਵਾਲੀ ਨੂੰ ਕਹਿ ਦੂੰਗਾ ਇਹਨੂੰ ਦੇਖ ਦੇਖ ਕੇ ਆਪਦਾ ਮੂੰਗੀ ਮਸਰੀ ਨੂੰ ਤੜਕਾ ਲਾ ਲਿਆ ਕਰ, ਇਹਨੂੰ ਦੇਖ ਲਿਆ ਕਰ ਵੀ ਅੱਜ ਖੀਰਾ ਬਣ ਗਿਆ, ਅੱਜ ਕੱਕੜੀ ਟਿੰਡੋ ਬਣਾ ਲਈ, ਅੱਜ ਇਹ ਬਣਾ ਲਿਆ, ਅੱਜ ਬੈਂਗਣ ਬਣਾ ਲਿਆ, ਬਸ ਇਹੀ ਚੱਲੂਗਾ ਜੀ।
ਕਿਵੇਂ ਦੇਖਦੇ ਹੋ ਸਬਜ਼ੀ ਦੇ ਭਾਅ ਜਿਹੜੇ ਵੱਧ ਰਹੇ ਨੇ, ਉਹਨਾਂ ਦੇ ਮੱਦੇਨਜ਼ਰ ਤੁਸੀਂ ਇਹ ਪ੍ਰਦਰਸ਼ਨ ਕੀਤਾ ਹੈ?
ਬਿਲਕੁਲ ਜੀ, ਮਹਿੰਗਾਈ ਦੇ ਮੱਦੇਨਜ਼ਰ ਪ੍ਰਦਰਸ਼ਨ ਕੀਤਾ। ਸਰਕਾਰਾਂ ਕਹਿੰਦੀਆਂ ਹੁੰਦੀਆਂ ਨੇਗੀਆਂ ਵੀ ਅਸੀਂ ਮਹਿੰਗਾਈ ਵਧਣ ਨਹੀਂ ਦਿੰਦੇ, ਚਾਹੇ ਸੈਂਟਰ ਦੀ ਸਰਕਾਰ ਲਾ ਲਓ, ਚਾਹੇ ਪੰਜਾਬ ਦੀ ਸਰਕਾਰ ਲਾ ਲਓ। ਹੁਣ ਉਹੀ ਗੱਲ ਆ ਜੀ, ਗਰੀਬ ਤਾਂ ਗਰੀਬ ਹੀ ਹੈਗਾ, ਕਿੱਥੇ ਜਾਊਗਾ? ਸਾਡੇ ਵਰਗੇ ਇੱਕ ਇੱਕ ਚੀਜ਼ ਲੈ ਕੇ ਦੇਖ ਕੇ ਤਾਂ ਗੁਜ਼ਾਰਾ ਕਰ ਸਕਦੇ ਨੇ, ਦੇਖ ਸਕਦੇ ਆ, ਪਰ ਅਸੀਂ ਇਹਨੂੰ ਬਣਾ ਨਹੀਂ ਸਕਦੇ ਹੈਗੇ। ਬਸ ਸ਼ੌਂਕ ਦੇ ਲਈ ਅਸੀਂ ਆ ਇੱਕ ਇੱਕ ਚੀਜ਼ ਖਰੀਦ ਲਈ, ਪਰ ਖਾ ਨਹੀਂ ਸਕਦੇ ਇਹਨੂੰ। ਖਰੀਦ ਲਈ, ਗਲ 'ਚ ਪਾ ਸਕਦੇ ਆ, ਪਰ ਖਾ ਨਹੀਂ ਸਕਦੇ। ਇਹ ਸਾਡੇ ਗਰੀਬਾਂ ਦੇ ਹਾਲ ਨੇ ਜੀ, ਇੰਨੀ ਮਹਿੰਗਾਈ ਹੋ ਰਹੀ ਹੈਗੀ।
ਤਾਂ ਲੱਗਦਾ ਕਿਤੇ ਨਾ ਕਿਤੇ ਅੱਜ ਇਹਨਾਂ ਸਬਜ਼ੀਆਂ ਦੀ ਕਦਰ ਵੀ ਵੱਧ ਗਈ।
ਬਿਲਕੁਲ ਜੀ, ਕਦਰ ਤਾਂ ਵਧੀਆ ਜੀ, ਕਿਉਂਕਿ ਜਦੋਂ ਅਸੀਂ ਪਹਿਲਾਂ ਕਿਲੋ ਸਬਜ਼ੀ ਲੈਂਦੇ ਸੀ, ਜੇ ਸਾਨੂੰ ਅੱਧਾ ਕਿਲੋ ਬਣਾਉਣੀ ਪੈਂਦੀ ਸੀ, ਕਿਲੋ ਹੀ ਧਰ ਲੈਂਦੇ ਸੀ, ਉਹਦੇ ਵਿੱਚੋਂ ਸਬਜ਼ੀ ਬਚ ਜਾਂਦੀ ਸੀ, ਕਈ ਘਰਾਂ ਦੇ ਬਾਹਰ ਰੱਖ ਦਿੰਦੇ ਸੀ ਕਿ ਉਹ ਵੇਸਟ ਜਾਂਦੀ ਸੀ। ਹੁਣ ਅਗਲਾ ਕਹਿੰਦਾ ਦੇਖ ਕੇ, ਜੇ ਦੋ ਪਿਆਜ਼ ਚੀਰਨੇ ਨੇ ਇੱਕ ਪਿਆਜ਼ ਹੀ ਚੀਰ, ਜੇ ਦੋ ਟਮਾਟਰ ਚੀਰਨੇ ਦੀ ਇੱਕ ਟਮਾਟਰ ਹੀ ਚੀਰ, ਠੀਕ ਹੈ ਜੀ। ਜੇ ਅੱਧਾ ਕਿਲੋ ਸਬਜ਼ੀ ਲੈਣੀ ਦੀ ਪਾਈਆ ਹੀ ਲੈਂਦਾ ਗਾ। ਇਹ ਹਾਲਾਤ ਹੋ ਗਏ, ਕਿਉਂਕਿ ਜਿਹੜੀ ਮਹਿੰਗਾਈ ਆ ਉਹ ਕਿਤੇ ਨਾ ਕਿਤੇ ਜੇਬ ਤੇ ਬਜਟ ਤੇ ਅਸਰ ਪਾਉਂਦੀ ਆ।
ਜੀ।
ਜਿਹੜਾ ਗਰੀਬ ਬੰਦਾ ਉਹ ਤਾਂ ਲਈ ਨਹੀਂ ਸਕਦਾ, ਸਾਡੇ ਵਰਗੇ ਤਾਂ ਮੂੰਗੀ ਮਸਰੀ ਖਾਣਗੇ ਜਾਂ ਚਟਨੀ ਖਾਣਗੇ।
ਇੰਨੇ ਮਹਿੰਗੀ ਸਬਜ਼ੀ ਦੇ ਗਹਿਣੇ ਪਾਈ ਬੈਠੇ ਹੋ, ਖਤਰਾ ਵੀ ਹੈ ਤੁਹਾਨੂੰ?
ਖਤਰਾ ਤਾਂ ਹੈਗਾ ਜੀ, ਹਾਂ। ਹੁਣ ਦੇਖੋ ਮੰਡੀ ਹਨੇਰਾ ਵੀ ਹੋਣ ਵਾਲਾ ਹੀ ਆ ਜੀ, ਸੰਗਰੂਰ ਦੀ ਮੰਡੀ 'ਚ ਖੜੇ ਆਂਗੇ, ਬਾਕੀ ਦੇਖਦੇ ਆਂਗੇ। ਹੁਣ ਤਾਂ ਸੀਐਮ ਸਿਟੀ ਹੈਗੀ ਐ, ਪੁਲਿਸ ਆਪਣੇ ਮੁਲਾਜ਼ਮ ਬਹੁਤ ਹੈਗੇ ਨੇ ਭਾਈ ਸਾਡੇ, ਕਿਸੇ ਨਾ ਕਿਸੇ ਨੂੰ ਬੇਨਤੀ ਕਰ ਦਾਂਗੇ, ਇੱਥੋਂ ਦੇ ਸਾਡੇ ਹੈਗੇ ਨੇ ਯਾਰ ਦੋਸਤ।
ਕੋਈ ਸਿਕਿਉਰਿਟੀ ਵਗੈਰਾ ਦਾ ਵੀ ਪ੍ਰਬੰਧ ਰੱਖਿਆ ਤੁਸੀਂ?
ਸਿਕਿਉਰਿਟੀ ਜੀ ਦੇਖੋ, ਹੁਣ ਸਿਕਿਉਰਿਟੀ ਖੈਰ ਉਹ ਤਾਂ ਲੀਡਰ ਲਈ ਹੁੰਦੀ ਆ, ਮਾੜੇ ਬੰਦੇ ਲਈ ਹੁੰਦੀ ਤਾਂ ਨਹੀਂ, ਪਰ ਜਦੋਂ ਮਾੜਾ ਬੰਦਾ ਕੋਈ ਗਹਿਣਿਆਂ ਦਾ ਹਾਰ ਤਕੜਾ ਪਾ ਲੇ ਤਾਂ ਸਿਕਿਉਰਿਟੀ ਦੀ ਤਾਂ ਮੰਗ ਕਰਦੀ ਹਾਂ ਮੈਂ। ਦੋ ਕੁ ਮੁਲਾਜ਼ਮ ਆ ਜਾਣ ਵੀਰ ਬਣ ਕੇ, ਮੈਨੂੰ ਘਰ ਤੱਕ ਛੱਡ ਦੇਣ ਤਾਂ ਬਹੁਤ ਆ। ਕਿਤੇ ਮੇਰੇ ਆਹ ਸ਼ਿਮਲਾ ਮਿਰਚ, ਟਿੰਡੋ, ਤੋਰੀ, ਬੈਂਗਣ ਕੋਈ ਲੈ ਜੇ, ਮੈਂ ਤਾਂ ਮਰ ਜੂੰਗਾ। ਆ ਬਾਈ ਮੈਨੂੰ ਘਰੇ ਤੱਕ ਪਹੁੰਚਾ ਦਿਓ। ਸਬਜ਼ੀ ਮੰਡੀ 'ਚ ਖੜਾ ਵੀਰ ਬਣ ਕੇ, ਜਿਹੜੇ ਸੰਗਰੂਰ ਵਾਲੀ ਹੈਗੀ, ਇੱਥੇ ਖੜਾ ਵੀਰ ਬਣ ਕੇ, ਇੱਥੋਂ ਘਰੇ ਭੇਜ ਦਿਓ ਕੋਈ।
ਠੀਕ।